Punjab Urban Planning and Development Authority ਦੇ ਅਧੀਨ ਇੰਪਰੂਵਮੈਂਟ ਟਰੱਸਟ kapurthala ਨੇ ਵੱਖ-ਵੱਖ ਜਾਇਦਾਦਾਂ ਵੇਚ ਕੇ ਇਕੱਠੇ ਕੀਤੇ ਛੇ ਕਰੋੜ ਛੇ ਲੱਖ ਅੱਠ ਹਜ਼ਾਰ ਰੁਪਏ ਦੀ ਕਮਾਈ ਕੀਤੀ ਹੈ। ਇਸ ਵਿੱਚ ਰਿਹਾਇਸ਼ੀ ਪਲਾਟ, ਦੁਕਾਨਾਂ ਤੇ ਹੋਰ ਜਾਇਦਾਦਾਂ ਸ਼ਾਮਲ ਸਨ। ਇਸ ਵੱਡੀ ਸਫਲਤਾ ਦੀ ਸ਼ਲਾਘਾ ਕਰਦਿਆਂ ਉਹਨਾਂ ਕਿਹਾ ਹੈ ਕਿ ਹਾਊਸਿੰਗ ਅਤੇ ਸ਼ਹਿਰੀ ਵਿਕਾਸ ਵਿਭਾਗ ਦੇ ਅਧੀਨ ਕੰਮ ਕਰ ਰਹੇ ਅਧਿਕਾਰੀਆਂ ਨੇ ਸਮਾਜ ਦੇ ਸਾਰੇ ਵਰਗਾਂ ਦੇ ਲੋਕਾਂ ਨੂੰ ਆਪਣੇ ਸੁਪਨਿਆਂ ਦੀਆਂ ਜਾਇਦਾਦਾਂ ਖਰੀਦਣ ਦਾ ਮੌਕਾ ਪ੍ਰਦਾਨ ਕੀਤਾ ਹੈ। ਉਹਨਾਂ ਅੱਗੇ ਦੱਸਿਆ ਕਿ ਇਹਨਾਂ ਜਾਇਦਾਦਾਂ ਦੀ ਨਿਲਾਮੀ ਵਿੱਚ ਆਮ ਲੋਕਾਂ, ਖਾਸ ਕਰਕੇ ਰਿਹਾਇਸ਼ੀ ਪਲਾਟਾਂ ਵਿੱਚ ਦਿਲਚਸਪੀ ਰੱਖਣ ਵਾਲੇ ਲੋਕਾਂ ਨੇ ਵਿਸ਼ੇਸ਼ ਦਿਲਚਸਪੀ ਦਿਖਾਈ ਹੈ। ਇਸ ਗੱਲ ਦੀ ਜਾਣਕਾਰੀ kapurthala ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਗੁਰਪਾਲ ਸਿੰਘ ਇੰਡੀਅਨ ਨੇ ਆਪਣੇ ਦਫ਼ਤਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਹੈ।
ਸਰ, ਕੀ ਅੱਜ ਜਿਹੜੀ ਤੁਹਾਡੇ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਗਈ ਸੀ, ਕੀ ਕੀ ਏਜੰਡੇ ਸੀ ਜਿਹਨੂੰ ਲੈ ਕੇ ਅੱਜ ਦੀ ਪ੍ਰੈਸ ਮੀਟਿੰਗ ਕੀਤੀ ਗਈ?
ਅ, ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਇੰਪਰੂਵਮੈਂਟ ਟਰਸਟ kapurthala ਵੱਲੋਂ ਇਹ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇੱਕ ਈ ਆਕਸ਼ਨ ਕੀਤੀ ਗਈ ਸੀਗੀ, ਅ, ਜਿਹਦੇ ਵਿੱਚ ਅ, ਲਗਭਗ ਪੰਦਰਾਂ ਜਿਹੜੇ ਯੂਨਿਟ ਸੀਗੇ ਉਹ ਅ, ਬੋਲੀ ਈ ਨਿਲਾਮੀ ਰਾਹੀਂ ਵਿਕੇ, ਜਿਹਦੇ ਵਿੱਚੋਂ ਇੱਕ ਜਿਹੜਾ ਰੈਜ਼ੀਡੈਂਸ਼ੀਅਲ ਸੀਗਾ ਮਾਡਲ ਟਾਊਨ ਦੇ ਵਿੱਚ ਤੇ ਚੌਦਾਂ ਇਹ ਜਿਹੜੇ ਹੈਗੇ ਸੀ ਕਮਰਸ਼ੀਅਲ ਸਾਈਟ ਸੀਗੀਆਂ। ਤੇ ਇਹ ਜਿਹੜੀਆਂ ਸਾਈਟਸ ਈ ਆਕਸ਼ਨ ਰਾਹੀਂ ਵਿਕੀਆਂ ਤੇ ਲਗਭਗ ਛੇ ਲੱਖ ਛੇ ਛੇ ਕਰੋੜ ਛੇ ਲੱਖ ਅੱਠ ਹਜ਼ਾਰ ਜਿਹੜਾ ਹੈਗਾ ਆ ਉਹ ਰੈਵਨਿਊ ਜਿਹੜਾ ਹੈਗਾ punjab sarkar ਦੇ ਖਾਤੇ ਦੇ ਵਿੱਚ ਅਸੀਂ ਇੰਪਰੂਵਮੈਂਟ ਟਰਸਟ ਨੇ ਜਿਹੜਾ ਕਮਾ ਕੇ ਦਿੱਤਾ ਹੈਗਾ ਔਰ ਸਰਕਾਰ ਦਾ ਖਾਤਾ ਇਹ, ਵੱਡਾ ਕੀਤਾ ਹੈਗਾ।
ਸਰ, ਟੋਟਲ ਕਿੰਨੇ ਬੂਥ ਸੀ ਤੇ ਵਿੱਚ ਕਿੰਨੇ ਕੀ ਬੂਥ ਤੇ ਕਿੰਨੇ ਕੁ ਦੂਜੇ ਸੀ? ਟੋਟਲ ਕਿੰਨੀ ਕੀਮਤ ਲੱਗੀ?
ਜਿਹਦੇ ਵਿੱਚੋਂ ਇਹ ਜਿਹਦੇ ਵਿੱਚੋਂ ਸਾਡੇ ਮਾਡਲ ਟਾਊਨ ਦੇ ਵਿੱਚ ਇੱਕ ਰੈਜ਼ੀਡੈਂਸ਼ੀਅਲ ਪਲਾਟ ਵਿਦ ਸਟਰਕਚਰ ਸੀਗਾ ਤੇ ਰਾਜੀਵ ਗਾਂਧੀ ਇਨਕਲੇਵ ਦੇ ਵਿੱਚ ਲਗਭਗ ਸੱਤ ਕੁ ਛੇ ਸੱਤ ਜਿਹੜੇ ਸੀਗੀਆਂ ਉਹ ਸ਼ਾਪ ਕਮ ਆਫਿਸ ਪਲੱਸ ਖਾਲੀ ਪਲਾਟ ਸੀਗੇ, ਦੋ ਪਲਾਟ ਸੀਗੇ, ਤੇ ਜਿਹਦੇ ਵਿੱਚੋਂ ਅ, ਜਾਮਾ ਮਸਜਿਦ ਮਾਰਕੀਟ ਦੇ ਵਿੱਚ ਪੰਜ ਸੱਤ ਉਹ ਜਿਹੜੀਆਂ ਦੁਕਾਨਾਂ ਸੀ ਜਿਹੜੀਆਂ ਹੈਗੀਆਂ ਵਿਕੀਆਂ ਹੈਗੀਆਂ।
ਟੋਟਲ ਕਿੰਨਾ ਰੈਵਨਿਊ ਇਕੱਠਾ ਕੀਤਾ ਗਿਆ?
ਇਹ ਰੈਵਨਿਊ ਜਿਹੜਾ ਹੈਗਾ ਟੋਟਲ ਛੇ ਕਰੋੜ ਛੇ ਲੱਖ ਅੱਠ ਹਜ਼ਾਰ ਰੁਪਈਆ ਜਿਹੜਾ ਇਕੱਠਾ ਕੀਤਾ ਜੀ।
ਕੀ ਕਾਰਨ ਕਿ ਇੰਨਾ ਲੰਬਾ ਸਮਾਂ ਬੀਤ ਵੀ ਗਿਆ, ਸਰਕਾਰ ਨੂੰ ਆਏ ਨੂੰ ਢਾਈ ਸਾਲ ਵੀ ਹੋ ਗਏ ਆ, ਪਰ ਉਸ ਹੁਣੇ ਕਿਉਂ ਇਹ ਇਹ ਮਤਲਬ ਕਿ ਕਹਿ ਲਓ ਕਿ ਤੁਹਾਡੇ ਵੱਲੋਂ ਨਿਲਾਮੀ ਕੀਤੀ ਗਈ?
ਹੂੰ। ਲੰਬਾ ਸਮਾਂ ਜੀ ਦੇਖਿਓ ਜੀ, ਮੈਂ ਦਸ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਇੱਥੇ ਬੈਠਾ ਸੀਗਾ ਤੇ ਗਿਆਰਾਂ ਅਪ੍ਰੈਲ ਦੋ ਹਜ਼ਾਰ ਚੌਵੀ, ਇੱਕ ਸਾਲ ਦੇ ਸਿਰਫ ਵਕਫੇ ਦੇ ਵਿੱਚ ਛੇ ਕਰੋੜ ਰੁਪਈਆ ਕਮਾ ਕੇ ਦੇ ਦਿੱਤਾ, ਜਦ ਕਿ ਇੰਪਰੂਵਮੈਂਟ ਟਰਸਟ ਦਾ ਖਾਤੇ, ਬੈਂਕ ਖਾਤੇ ਬਿਲਕੁਲ ਖਾਲੀ ਸਨ ਪਹਿਲਾਂ।
ਜੇ ਆਪਾਂ ਗੱਲ ਕਰੀਏ, ਦੇਖੋ ਜਿਹੜੀ ਕਿ ਪ੍ਰੋਪਰਟੀ ਤੁਸੀਂ ਬੂਥ ਇਹ ਕਹਿ ਲਓ ਕਿ ਸੇਲ ਕੀਤੀ ਆ, ਪਹਿਲਾਂ ਵੀ ਕਈ ਬੂਥ ਤੁਹਾਡੇ ਕਹਿ ਲਓ ਕਿ ਕੋਰਟ ਕਚਹਿਰੀਆਂ ਦੇ ਕੇਸਾਂ ਦੇ ਵਿੱਚ ਅੜੇ ਪਏ ਆ, ਤਾਂ ਕੀ ਇੱਧਰ ਤਾਂ ਨਹੀਂ ਕੋਈ ਕੱਲ੍ਹ ਨੂੰ ਇੱਧਰ ਇਹ ਜਿਹੜੇ ਬੂਥ ਵੇਚੇ ਇਹ ਵੀ ਕੋਈ ਇਹ ਕਾਨੂੰਨੀ ਇਹ
ਤੇ ਜੀ। ਜੀ। ਸਰਕਾਰ ਵੱਲੋਂ ਜਿਹੜਾ ਹੁਕਮ ਹੈਗੇ ਨੇ ਕਿ ਕੋਈ ਵੀ ਲਿਟੀਗੇਸ਼ਨ ਜਿਹੜੀ ਕੋਰਟ ਦੇ ਕੇਸ ਦੇ ਵਿੱਚ ਲੱਗੀ ਹੋਵੇ ਕੋਈ ਵੀ ਜਗ੍ਹਾ ਨੂੰ ਲੈ ਕੇ, ਅਸੀਂ ਉਹਦੀ ਬੋਲੀ ਨਹੀਂ ਲਗਾ ਸਕਦੇ ਜਦੋਂ ਤੱਕ ਕਲੀਅਰ ਨਹੀਂ ਹੋ ਜਾਂਦੀ।
ਇਹ ਚੀਜ਼ ਬਾਅਦ ਚ ਹੀ ਥੋੜਾ ਟਾਈਮ ਬਾਅਦ ਚ ਨਿਕਲ ਕੇ ਆਉਂਦੀ ਹੈ ਸਾਹਮਣੇ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਜੀ। ਜਿੰਨੇ ਵੀ ਪਲਾਟ ਹੈਗੇ ਨੇ, ਦੁਕਾਨਾਂ ਹੈਗੀਆਂ, ਉਹ ਵਿਕੀਆਂ, ਇਹੋ ਜਿਹੀ ਕੋਈ ਗੱਲ ਨਹੀਂ, ਬਿਲਕੁਲ ਸਾਫ਼ ਐਂਡ ਕਲੀਨ ਹੈ। ਔਰ ਲੋਕਾਂ ਨੂੰ ਪਹਿਲਾਂ ਵਹਿਮ ਹੀ ਇਹ ਸੀਗਾ, ਇਸੇ ਕਰਕੇ ਲੋਕ ਬੋਲੀ ਲਗਾਉਣ ਲਈ ਨਹੀਂ ਆਉਂਦੇ ਸੀਗੇ, ਜਿਹਦੇ ਕਰਕੇ ਉਹ ਜਿਹੜੇ ਅ, ਅ, ਦੁਕਾਨਾਂ ਸੀਗੀਆਂ ਤੀਹ ਤੀਹ ਬੱਤੀ ਬੱਤੀ ਲੱਖ ਰੁਪਏ ਦੀਆਂ ਵਿਕੀਆਂ ਅੱਜ ਤੋਂ ਦੋ ਢਾਈ ਸਾਲ ਪਹਿਲਾਂ। ਲੋਕਾਂ ਨੂੰ ਵਹਿਮ ਇਹੀ ਸੀਗਾ ਕਿਤੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਹੋਵੇ। ਅਸੀਂ ਲੋਕਾਂ ਨੂੰ ਵਿਸ਼ਵਾਸ ਦਿਵਾਇਆ। ਲੋਕਾਂ ਨੂੰ ਜਦੋਂ ਸਾਡੇ ਤੇ ਭਰੋਸਾ ਹੋ ਗਿਆ ਟਰਸਟ ਦੇ ਉੱਤੇ, ਤੇ ਅਸੀਂ ਚੰਗੇ ਚੰਗੇ ਜਿਹੜੇ ਪ੍ਰਾਪਰਟੀ ਡੀਲਰ ਸੀ ਉਹਨਾਂ ਨੂੰ ਦੱਸਿਆ ਕਿ ਇੱਥੇ ਈ ਆਕਸ਼ਨ ਲੱਗੀ ਹੋਈ ਆ, ਤੇ ਉਹੀ ਜਿਹੜਾ ਅ, ਦੁਕਾਨ ਹੈਗੀ ਆ ਤੀਹ ਬੱਤੀ ਲੱਖ ਵਾਲੀ, ਅਸੀਂ ਪਚਾਸੀ ਲੱਖ ਰੁਪਏ ਦੀ ਵਿਕੀ।
ਜਿਹੜੀ ਨਹੀਂ
ਕਿੰਨੇ ਕਿੰਨੇ ਬੋਲੀਕਾਰ ਆਏ ਇੱਕ ਇੱਕ ਪ੍ਰਾਪਰਟੀ ਲਈ?
ਹਾਂਜੀ,
ਇੱਕ ਪ੍ਰਾਪਰਟੀ ਲਈ ਕਿੰਨੇ ਕਿੰਨੇ ਬੋਲੀ?
ਕਿਸੇ ਦੁਕਾਨ ਦੇ ਵਿੱਚ ਦਸ ਆਏ ਨੇ, ਕਿਸੇ 'ਚ ਪੰਦਰਾਂ ਆਏ ਨੇ, ਕਿਸੇ 'ਚ ਵੀਹ ਆਏ ਨੇ, ਕਿਸੇ 'ਚ ਪੰਜ ਆਏ ਨੇ। ਅਲੱਗ-ਅਲੱਗ ਦੁਕਾਨ ਆਪਣੀ ਪਸੰਦ ਦੇ ਹਿਸਾਬ ਨਾਲ ਉਹਨਾਂ ਨੇ ਬੋਲੀਆਂ ਲਗਾਈਆਂ।
ਜੇ ਆਪਾਂ ਗੱਲ ਕਰੀਏ, ਜਿਹੜੇ ਇਹ ਬੂਥ ਸੀ, ਪਹਿਲਾ ਬੂਥ ਕਿੰਨੇ ਚ ਵਿਕਿਆ ਸੀ ਤੇ ਹੁਣ ਕਿੰਨੇ ਚ, ਕਿੰਨਾ ਕੁ ਡਿਫਰੈਂਟ ਰਿਹਾ?
ਸਾਡਾ ਜਿਹੜਾ ਸਰਕਾਰੀ ਰੇਟ ਸੀਗਾ ਉਹ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ। ਜੇ ਮੈਂ ਐਗਜ਼ਾਮਪਲ ਦੇਵਾਂ ਤੁਹਾਨੂੰ ਜਾਮਾ ਮਸਜਿਦ ਮਾਰਕੀਟ ਦੀ, ਉਹਦੇ ਵਿੱਚ ਸਾਡਾ ਸਰਕਾਰੀ ਰੇਟ ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਹੈਗਾ ਆ ਉਹ ਅਸੀਂ ਰੱਖਿਆ ਹੋਇਆ ਸੀ ਕਿ ਬੋਲੀ ਸਟਾਰਟ ਕਰਨ ਦਾ, ਜਿਹਦੇ ਵਿੱਚੋਂ ਹਾਇਰ ਜਿਹੜਾ ਰੇਟ ਹੈਗਾ ਆ ਉਹ ਛੇ ਛੇ ਲੱਖ ਸੱਤ ਸੱਤ ਲੱਖ ਰੁਪਏ ਨੂੰ ਵੀ ਉਹ ਦੁਕਾਨ ਵਿਕੀ ਹੈਗੀ ਆ। ਜੇ ਰਾਜੀਵ ਗਾਂਧੀ ਇਨਕਲੇਵ ਦੀ ਗੱਲ ਕਰਾਂ, ਅੱਠ ਲੱਖ ਬਹੱਤਰ ਹਜ਼ਾਰ ਰੁਪਈਆ ਰੇਟ ਰੱਖਿਆ ਹੋਇਆ ਸੀ ਤੇ ਚੌਦਾਂ ਚੌਦਾਂ ਲੱਖ ਪੰਦਰਾਂ ਪੰਦਰਾਂ ਲੱਖ ਨੂੰ ਵੀ ਉਹ ਦੁਕਾਨ ਜਿਹੜੀ ਅਸੀਂ ਵੇਚੀ ਆ। ਤੇ ਜੇ ਮੈਂ ਐਗਜ਼ਾਮਪਲ ਦੇਵਾਂ ਰਾਜੀਵ ਗਾਂਧੀ ਇਨਕਲੇਵ ਦੀ ਸਾਈਟ ਸ਼ਾਪ ਕਮ ਆਫਿਸ ਦੀ, ਤੇ ਉਹਦੇ ਵਿੱਚ ਬੱਤੀ ਲੱਖ ਦਸ ਹਜ਼ਾਰ ਰੁਪਈਆ ਸਰਕਾਰੀ ਰੇਟ ਸੀਗਾ ਔਰ ਉਹਦਾ ਰੇਟ ਜਿਹੜਾ ਹੈਗਾ ਅੱਸੀ ਅੱਸੀ ਲੱਖ ਰੁਪਏ ਨੂੰ ਅਸੀਂ ਵੇਚਿਆ ਹੈਗਾ ਆ। ਔਰ ਇਹੀ ਵਧੀਆ ਇੱਕ ਉਪਲਬਧੀ ਹੈਗੀ ਆ ਕਿ ਲੋਕਾਂ ਨੂੰ ਵਿਸ਼ਵਾਸ ਹੋਇਆ ਇੰਪਰੂਵਮੈਂਟ ਟਰਸਟ ਉੱਤੇ, punjab sarkar ਉੱਤੇ, ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉੱਤੇ ਕਿ ਇਹ ਜਿਹੜੀ ਸਰਕਾਰ ਹੈਗੀ ਹੈ ਇਮਾਨਦਾਰ ਲੋਕਾਂ ਦੀ, ਇਮਾਨਦਾਰੀ ਨਾਲ ਅਸੀਂ ਬੋਲੀ ਲਗਾ ਰਹੇ ਹਾਂ। ਤੇ ਬੋਲੀ ਜਿਹੜੀ ਹੈਗੀ ਆ ਤੁਸੀਂ ਆਪੇ ਹਿਸਾਬ ਲਾਓ ਕਿੱਥੇ ਬੱਤੀ ਬੱਤੀ ਲੱਖ ਦੀਆਂ ਦੁਕਾਨਾਂ ਵਿਕੀਆਂ ਸੀ, ਕਿੱਥੇ ਅੱਸੀ ਅੱਸੀ ਲੱਖ ਦੀਆਂ ਵਿਕੀਆਂ, ਤੇ ਡਿਵੈਲਪਮੈਂਟ ਹੋਏਗੀ ਸ਼ਹਿਰ ਦੀ ਉਸੇ ਹਿਸਾਬ ਨਾਲ।